ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡੀਸੀ ਲੁਧਿਆਣਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਹਾਲਾਤ ਬਣੇ ਹੋਏ ਹੈ, ਅ, ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਬਿਲਕੁਲ ਵੀ ਕੋਈ ਵੀ ਕਿਸੇ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਔਰ everything is fine. ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਨੂੰ ਕੋਈ ਵੀ ਡਾਇਰੈਕਸ਼ਨਸ ਇਸ਼ੂ ਕੀਤੀ ਜਾਂਦੀ ਹੈ, ਉਹਦਾ ਤੁਸੀਂ ਇਨ ਬਿਨ ਪਾਲਣਾ ਕਰੋ। ਜਿਵੇਂ ਲਾਸਟ ਨਾਈਟ ਅਸੀਂ ਬਲੈਕਆਊਟ ਦੀ ਕਾਲ ਦਿੱਤੀ ਸੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਔਰ ਉਹਦੇ ਵਿੱਚ ਬਲੈਕਆਊਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਰੀ ਲਾਈਟਾਂ ਬੰਦ ਹੁੰਦੀਆਂ ਔਰ ਐਕਸੈਪਟ ਐਮਰਜੈਂਸੀ ਲਾਈਟ। ਜੇਕਰ ਤੁਹਾਨੂੰ ਕੋਈ ਐਮਰਜੈਂਸੀ ਹੈ ਤੇ ਤੁਸੀਂ ਉਹਦੇ ਵਿੱਚ ਆਪਣੇ ਕਰਟਨਸ ਜਿਹੜੇ ਅ, ਘਰ ਦੇ ਹੈ, ਉਹਨਾਂ ਨੂੰ ਤੁਸੀਂ ਬਲੈਕ ਆਪਣੇ ਵਿੰਡੋ ਤੇ ਕਰਟਨਸ ਲਾ ਸਕਦੇ ਹੋ ਤਾਂ ਕਿ ਉਹ ਬਲੈਕਆਊਟ ਦਾ ਜਿਹੜਾ ਸਾਡਾ ਮੰਤਵ ਹੈ ਇਨ ਲੈਟਰ ਐਂਡ ਸਪਿਰਿਟ, ਉਹ ਫੋਲੋ ਹੋ ਸਕੇ। ਬਾਕੀ ਚੀਜ਼ਾਂ ਦੇ ਨੂੰ ਲੈ ਕੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਕੋਈ ਇਲੀਗਲ ਹੋਰਡਿੰਗ ਦੀ ਜਾਂ ਕੋਈ ਜ਼ਰੂਰੀ ਆਈਟਮਾਂ ਹੈਗੀਆਂ, ਉਹਨਾਂ ਨੂੰ ਹੋਰਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ। It is just ਕਿ ਤੁਸੀਂ ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਡਾਇਰੈਕਸ਼ਨਸ ਤੁਹਾਨੂੰ ਇਸ਼ੂ ਹੁੰਦੀ ਹੈ, ਤੁਸੀਂ ਉਹਦਾ ਇਨ ਬਿਨ ਪਾਲਣਾ ਕਰੋ। Everything will be fine. ਸਾਰਾ ਕੁਝ ਠੀਕ ਹੈ। ਅਸੀਂ ਇੱਥੇ ਹੀ ਹਾਂ। ਸਾਡੇ ਕੰਟਰੋਲ ਰੂਮਸ ਵੀ ਐਸਟੈਬਲਿਸ਼ ਕੀਤੇ ਹੈ। ਜ਼ੀਰੋ ਇੱਕ ਛੇ ਇੱਕ ਦੋ ਚਾਰ ਜ਼ੀਰੋ ਤਿੰਨ ਇੱਕ ਜ਼ੀਰੋ ਜ਼ੀਰੋ ਇਹ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੰਟਰੋਲ ਰੂਮ ਹੈ। ਬਾਕੀ ਤੁਸੀਂ ਇੱਕ ਇੱਕ ਦੋ ਤੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ ਔਰ ਲੈ ਸਕਦੇ ਹੋ। ਇਹਦੇ ਨਾਲ ਨਾਲ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਫੇਕ ਨਿਊਜ਼ ਸਪਰੈਡ ਕਰ ਰਹੇ ਨੇ, ਉਹਨਾਂ ਨੂੰ ਵੀ ਮੇਰੀ ਸਖਤ ਵਾਰਨਿੰਗ ਹੈ ਕਿ ਤੁਸੀਂ ਫੇਕ ਨਿਊਜ਼ ਨਾ ਸਪਰੈਡ ਕਰੋ। This is a sensitive time. ਕੋਈ ਵੀ WhatsApp group ਤੇ, ਕਿਸੇ ਵੀ ਨਿਊਜ਼ ਮੀਡੀਆ ਚੈਨਲ ਤੇ ਕੋਈ ਵੀ ਫੇਕ ਨਿਊਜ਼ ਕਿਸੇ ਵੱਲੋਂ ਵੀ ਸਪਰੈਡ ਕੀਤੀ ਪਾਈ ਜਾਂਦੀ ਹੈ ਜਾਂ ਫਾਰਵਰਡ ਕੀਤੀ ਵੀ ਪਾਈ ਜਾਂਦੀ ਹੈ, we will take strictest action. ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ ਅੰਡਰ IT act. ਔਰ ਉਹਨਾਂ ਨੂੰ ਮੇਰੀ ਬੇਨਤੀ ਹੈ ਸਾਰੇ ਸਿਟੀਜ਼ਨਸ ਨੂੰ ਕਿ ਤੁਸੀਂ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲ ਹੈਂਡਲਸ ਨੇ, ਡੀਪੀਆਰਓ ਲੁਧਿਆਣਾ ਦੇ ਅਫੀਸ਼ੀਅਲ ਹੈਂਡਲਸ ਨੇ, ਉਸੀ ਹੈਂਡਲ ਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਪ੍ਰਾਪਤ ਕਰੋ ਤਾਂ ਕਿ ਆਥੈਂਟਿਕ ਇਨਫੋਰਮੇਸ਼ਨ ਤੁਹਾਡੇ ਕੋਲ ਆਵੇ। ਇਹਦੇ ਨਾਲ ਮੈਂ ਇਹ ਵੀ ਸਿਟੀਜ਼ਨਸ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਵੀ ਪੈਨਿਕ ਨਾ ਕੀਤਾ ਜਾਵੇ। ਡਰਨ ਦੀ ਕੋਈ ਲੋੜ ਨਹੀਂ ਹੈ। ਸਾਰਾ ਕੁਝ ਅੰਡਰ ਕੰਟਰੋਲ ਹੈ। Army is doing its job and we are all on the toes and uh, we will make sure everything will be fine very very soon. ਜਿਹੜੇ ਤੁਹਾਡੀ ਰਿਸਪੌਂਸਿਬਿਲਿਟੀਜ਼ ਹੈ ਡਿਊਰਿੰਗ ਦੀ ਬਲੈਕਆਊਟ, ਉਹ ਮੈਂ ਦੱਸ ਚੁੱਕਿਆ ਕਿ ਤੁਸੀਂ ਆਪਣੀ ਸਾਰੀ ਘਰਾਂ ਦੀ ਲਾਈਟ ਜਿਹੜੀ ਹੈ ਉਹ ਬੰਦ ਕਰ ਦਿਓ। ਉਹਦੇ ਵਿੱਚ ਜੋ ਤੁਹਾਨੂੰ ਐਮਰਜੈਂਸੀ ਦੇ ਵਿੱਚ ਕੋਈ ਜਗਾਣੀ ਵੀ ਪੈਂਦੀ ਹੈ ਤੇ ਪਲੀਜ਼ ਮੇਕ ਸ਼ੋਰ ਕਿ ਉਹ ਤੁਸੀਂ ਕਰਟਨਸ ਪਹਿਲਾਂ ਕਰੋ ਔਰ ਲਾਈਟ ਬਾਅਦ 'ਚ ਜਗਾਓ। ਹਸਪੀਟਲਸ ਵਗੈਰਾ ਦੇ ਵਿੱਚ ਵੀ ਅਸੀਂ ਇਹ ਸਿਸਟਮ ਲਾਗੂ ਕਰ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਕੋਈ ਲਾਈਟ ਜਗਾਣੀ ਪੈਂਦੀ ਹੈ ਤਾਂ ਪਹਿਲਾਂ ਉਹ ਕਰਟਨਸ ਕਰ ਲੈਣ। ਇਹਦੇ ਨਾਲ ਨਾਲ ਜੇ ਕੋਈ ਤੁਹਾਨੂੰ ਏਅਰ ਵਾਰਨਿੰਗ ਜਾਂ ਸਾਇਰਨ ਦੀ ਆਵਾਜ਼ ਆਂਦੀ ਹੈ ਔਰ ਇਸ ਤਰ੍ਹਾਂ ਦੇ ਕੋਈ ਤੁਹਾਨੂੰ ਸਿਗਨਲ ਆਉਂਦਾ ਹੈ, ਤਾਂ ਤੁਸੀਂ ਆਪਣੀ ਆਪਣੀ ਜਿਹੜੇ ਘਰ ਦੇ ਵਿੱਚ ਇੱਕ ਸੇਫ ਪਲੇਸ ਦੇ ਵਿੱਚ ਜਾ ਕੇ ਆਪਣਾ ਸ਼ੈਲਟਰ ਲੈ ਲਓ। ਔਰ ਅ, ਮੇਰੀ ਰਿਕੁਐਸਟ ਹੈ ਕਿ ਤੁਸੀਂ ਅ, ਉਹਦੇ ਵਿੱਚ ਆਪਣੀ ਫੈਮਿਲੀ ਨੂੰ ਵੀ ਇਸ ਬਾਰੇ ਅਵੇਅਰ ਕਰੋ। ਸਾਡੀ ਜਿਹੜੀ ਐਮਰਜੈਂਸੀ ਕਿਟ ਹੈ, ਉਹ ਵੀ ਤੁਸੀਂ ਰੈਡੀ ਕਰ ਲਓ ਤਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਆਵੇ।
ਬਾਕੀ we are with you. ਕੋਈ ਵੀ ਤੁਹਾਨੂੰ ਆਪਣੇ ਆਲੇ ਦੁਆਲੇ ਇਸ ਤਰ੍ਹਾਂ ਦੀ ਕੋਈ ਅਨਯੂਜੂਅਲ ਜਾਂ ਅਨਫੈਮਿਲੀਅਰ ਐਕਟੀਵਿਟੀ ਹੁੰਦੇ ਮਿਲਦੀ ਹੈ, ਤਾਂ ਤੁਸੀਂ ਬਿਲਕੁਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰੋ ਤਾਂ ਕਿ we will take action ਉਹਦੇ, and our P C R, police authorities ਸਾਰਾ, we are alert and all the authorities of the district administration alert ਤੇ ਹੈ। ਸਾਡੇ ਕੋਲ ਐਡਿਕੁਏਟ ਸਟਾਕ ਮੌਜੂਦ ਹੈ ਅਸੈਂਸ਼ੀਅਲ ਕਮੋਡਿਟੀਜ਼ ਦੇ, ਤੇ ਇਸ ਕਰਕੇ ਮੇਰੀ ਰਿਕੁਐਸਟ ਹੈ ਕਿ there is absolutely no need to panic. We have everything and uh, available with us. So I request everyone, kindly uh, do not panic and uh, ਤੁਸੀਂ ਪੈਨਿਕ ਸਪਰੈਡ ਵੀ ਨਾ ਕਰੋ। Thank you so much.
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।